ਵੇਖੋ ਜੀ, ਪੰਜਾਬ ਸਰਕਾਰ ਨੇ ਜੋ ਗਲਤ ਫੈਸਲਾ ਕੀਤਾ, ਬਿਜਲੀ ਬੋਰਡ ਦੀਆਂ ਜਾਇਦਾਦਾਂ ਤੇ ਹੋਰ ਸਰਕਾਰੀ ਜਾਇਦਾਦਾਂ ਨੂੰ ਵੇਚਣ ਦਾ ਜੋ ਫੈਸਲਾ ਕੀਤਾ, ਅਸੀਂ ਅੱਜ ਉਹਦੇ ਵਿਰੋਧ ਦੇ ਵਿੱਚ ਜੁਆਇੰਟ ਫੋਰਮ ਏਕਤਾ ਮੰਚ ਪੰਜਾਬ ਪਲੱਸ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਅੱਜ ਇੱਥੇ ਇੰਪਲਾਈਜ਼ ਫੈਡਰੇਸ਼ਨ ਪਹਿਲਵਾਨ ਪੰਜਾਬ ਵੱਲੋਂ ਇੱਥੇ ਪਹੁੰਚੇ ਹਾਂ। ਸੋ ਜਿੰਨਾ ਚਿਰ ਤੱਕ ਇਹ ਫੈਸਲਾ ਵਾਪਸ ਨਹੀਂ ਲੈਂਦੀ ਸਰਕਾਰ, ਓਨਾ ਚਿਰ ਤੱਕ ਜੋ ਵੀ ਜੁਆਇੰਟ ਫੋਰਮ ਏਕਤਾ ਮੰਚ ਦਾ ਸਾਨੂੰ ਸੱਦਾ ਲੱਗੂਗਾ, ਅਸੀਂ ਉਹ ਸੱਦੇ ਦੇ ਵਿੱਚ ਹਰ ਜਗ੍ਹਾ ਤੇ ਪਹੁੰਚਾਂਗੇ। ਇਹ ਪੰਜਾਬ ਸਰਕਾਰ ਪਹਿਲਾਂ ਵੀ ਸਰਾਭਾ ਨਗਰ ਦੀ ਜਿਹੜੀ ਆ ਇਹ ਸਰਕਾਰੀ ਜ਼ਮੀਨ ਸੀਗੀ ਬਿਜਲੀ ਬੋਰਡ ਦੀ, ਇੱਕ ਸਰਕਾਰ ਨੇ ਫੈਸਲਾ ਲਿਆ ਸੀਗਾ, ਫਿਰ ਉਦੋਂ ਵੀ ਬੜਾ ਵਿਰੋਧ ਹੋਇਆ ਸੀ। ਤਾਂ ਇਹਦੇ ਸਬੰਧ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਕੇਸ ਜਿਹੜਾ ਦਾਇਰ ਕੀਤਾ ਗਿਆ ਸੀ ਔਰ ਇਹ ਪੰਜਾਬ ਦੀ ਸਰਕਾਰ ਨੂੰ ਉਹ ਫੈਸਲਾ ਵਾਪਸ ਲੈਣਾ ਪਿਆ ਸੀ। ਬਾਕੀ ਇਹ ਲੋਕਾਂ ਦੀ ਜਿਹੜੀ ਜਾਇਦਾਦ ਆ, ਇਹ ਕਦੀ ਵੀ ਇਹ ਸਰਕਾਰ ਨੂੰ ਜਿਹੜੇ ਆ ਇਹ ਧੱਕੇ ਦੇ ਨਾਲ ਨਹੀਂ ਮੱਲਣ।
ਕੀ ਨਾਮ ਹੈ, ਕੀ ਕਹਿਣਾ ਲੁਧਿਆਣਾ ਵਿੱਚ ਕਿਹੜਾ ਧਰਨਾ ਲਗਾਇਆ ਗਿਆ, ਕੀ ਕਹਿਣਾ?
ਗੁਰਭੇਜ ਸਿੰਘ ਢਿੱਲੋਂ, ਇੰਪਲਾਈ ਫੈਡਰੇਸ਼ਨ ਪਹਿਲਵਾਨ ਜਥੇਬੰਦੀ ਪੰਜਾਬ ਦੇ ਪ੍ਰੈਜ਼ੀਡੈਂਟ। ਇਹ ਜਿਹੜਾ ਸਾਡਾ ਵਾ ਅੱਜ ਧਰਨਾ ਵਾ ਬਿਜਲੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਵੇਚਣ ਦੇ ਖਿਲਾਫ, ਜਿੱਦਾਂ ਪੀਜੀਆਈ ਯੂਨੀਵਰਸਿਟੀ ਜਾਂ ਮਿੱਲਾਂ ਦੀਆਂ ਜਾਂ ਪੰਜਾਬ ਐਗਰੋ ਦੀਆਂ, ਜਿੰਨੀਆਂ ਵੀ ਪੰਜਾਬ ਦੀਆਂ ਮਿੱਲਾਂ ਵਾ, ਇਹ ਪਹਿਲੀ ਸਰਕਾਰ ਵਾ ਲੋਕਾਂ ਨੂੰ ਪਬਲਿਕ ਦੇ ਲਾਰੇ ਲੱਪੇ ਲਾ ਕੇ ਆਈ, ਪਰ ਇਹਨਾਂ ਨੇ ਜ਼ਮੀਨਾਂ ਵੇਚਣੀਆਂ ਚਾਲੂ ਕਰਤੀਆਂ ਤੇ ਜਿਹੜਾ ਬੰਦਾ ਸਾਡਾ ਸੀਐਮਡੀ ਵਿਰੋਧ ਕਰਦਾ ਵਾ ਉਹਨੂੰ ਵੀ ਚੇਂਜ ਕਰਤਾ। ਇਹ ਜਿਹੜੀਆਂ ਜ਼ਮੀਨਾਂ ਵਾ ਢਾਰੇ ਰਮਾਰੀ, ਉਹਨਾਂ ਦੀ ਦੱਸਣਾ ਚਾਹੁੰਦੇ ਆ, ਪਬਲਿਕ ਨੇ ਦਾਨ ਦੇ ਵਿੱਚ ਦਿੱਤੀਆਂ ਆ ਜਾਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੀਆਂ ਬਿਜਲੀ ਦੀ ਸਪਲਾਈ ਲੈਣ ਵਾਸਤੇ ਤੇ ਪਿੰਡਾਂ 'ਚ ਬਿਜਲੀ ਘਰ ਲਾਏ ਆ। ਕੋਈ ਸਰਕਾਰ ਨੇ ਜ਼ਮੀਨ ਖਰੀਦੀ ਨਹੀਂ ਜੇ ਵੇਚ ਸਕੇ, ਇਹ ਕਰਕੇ ਨਜਾਇਜ਼ ਤੌਰ ਤੇ ਵੇਚਦੇ ਪਏ। ਉਹਦੇ ਵਿਰੁੱਧ 'ਚ ਸਾਡਾ ਬਿਜਲੀ ਮੁਲਾਜ਼ਮ ਸਾਰੀਆਂ ਜਥੇਬੰਦੀਆਂ, ਜੁਆਇੰਟ ਫੋਰਮ, ਏਕਤਾ ਮੰਚ, ਹੋਰ ਹਾਂ ਚਾਰ ਜਥੇਬੰਦੀਆਂ ਨਾਲ ਕਿਸਾਨ ਜਥੇਬੰਦੀਆਂ, ਸਾਰਾ ਸਮੂਹ ਸਾਂਝੇ ਤੌਰ ਤੇ ਧਰਨਾ ਲਗਾਇਆ ਜਾ ਰਿਹਾ। ਅੱਜ ਤੋਂ ਬਾਅਦ ਵੱਡੇ ਐਕਸ਼ਨ ਹੋਰ ਅਸੀਂ ਦੇਵਾਂਗੇ ਜੇ ਇਹਨਾਂ ਨੇ ਜ਼ਮੀਨਾਂ ਤੇ ਰੋਕ ਨਾ ਲਾਈ।
ਸਰ, ਇਸ ਤੋਂ ਪਹਿਲਾਂ ਅਧਿਕਾਰੀ, ਤੁਹਾਡੇ ਅਧਿਕਾਰੀ, ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਪਹਿਲੇ?
ਸਾਡੀਆਂ ਕਾਫੀ ਮੀਟਿੰਗਾਂ ਹੋਈਆਂ ਵਾ। ਵਿੱਤ ਮੰਤਰੀ ਹਰਪਾਲ ਚੀਮਾ ਦੇ ਨਾਲ ਵੀ ਮੀਟਿੰਗ ਹੋਈ ਸੀ, ਪੂਰੀ ਉੱਥੇ ਬੈਠੇ ਸੀਗੇ, ਸਾਡੀ ਜਿਹੜਾ ਬਿਜਲੀ ਬੋਰਡ ਦੀ ਮੈਨੇਜਮੈਂਟ ਬੈਠੀ, ਉਹਨਾਂ ਦੇ ਸਾਹਮਣੇ ਹੀ ਸਵਾਲ ਕੀਤਾ, ਕਹਿੰਦੇ ਨਹੀਂ ਸਾਡਾ ਕੋਈ ਇਰਾਦਾ ਨਹੀਂਗਾ, ਪਰ ਅੰਦਰ ਖਾਤੇ ਚੋਰ ਮੋਰੀ ਰਾਹੀਂ ਹੁਣ ਵੇਖੋ ਨਿਸ਼ਾਨਦੇਹੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਉਹਦੇ ਖਿਲਾਫ ਜਿਹੜਾ
ਕੀ ਨਾਮ ਹੈ, ਕੀ ਕਹਿਣਾ ਚਾਹੋਗੇ, ਜਥੇਬੰਦੀ ਪਹੁੰਚੇ, ਕਿੱਥੋਂ ਆਏ ਪ੍ਰਧਾਨ?
ਮੇਰਾ ਨਾਮ ਹੈ ਕਿ ਇੰਜੀਨੀਅਰ ਮਨਦੀਪ ਸਿੰਘ ਜੇਈ। ਅਸੀਂ ITI EMPLOYEES association circle ਖੰਨੇ ਤੋਂ ਆਪਣੇ ਪੂਰੇ ਸਾਥੀਆਂ ਦੇ ਨਾਲ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ। ਸਰਕਾਰ ਦੀਆਂ ਜਿਹੜੀਆਂ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ। ਪੰਜਾਬ ਸਰਕਾਰ ਦਾ ਵਿਰੋਧ ਅਸੀਂ ਇਸ ਲਈ ਕਰ ਰਹੇ ਹਾਂ ਕਿਉਂਕਿ ਬਿਜਲੀ ਬੋਰਡ ਦੀ ਜਿਹੜੀਆਂ ਬੇਸ਼ਕੀਮਤੀ ਪ੍ਰਾਪਰਟੀਆਂ ਨੇ, ਉਹਨਾਂ ਨੂੰ ਚੁਣ ਚੁਣ ਕੇ ਵੇਚਣ ਦੀ ਜਿਹੜੀ ਹੈਗੀ ਹੈ ਪਲਾਨਿੰਗ ਚੱਲ ਰਹੀ ਹੈ, ਜਿਹਦੇ ਨਾਲ ਨਿੱਜੀਕਰਨ ਨੂੰ ਜਿਹੜਾ ਹੈਗਾ ਹੁਲਾਰਾ ਦਿੱਤਾ ਜਾ ਰਿਹਾ ਹੈ। ਕੇਂਦਰ ਸਰਕਾਰ ਜਿਹੜੀ ਹੈਗੀ ਹੈ ਬਿਜਲੀ ਬਿੱਲ ਜਿਹੜਾ ਐਕਟ 2025 ਹੈ, ਉਹਦੇ ਰਾਹੀਂ ਨਿੱਜੀਕਰਨ ਵੱਲ ਨੂੰ ਵਧ ਰਹੀ ਹੈ। ਚਾਹੇ ਉਹ ਡਿਸਟ੍ਰੀਬਿਊਸ਼ਨ ਦਾ ਕੰਮ ਹੈ, ਉਹ ਕੰਪਨੀਆਂ ਨੂੰ ਦੇਣ ਵੱਲ ਜਾ ਰਹੀ ਹੈ, ਜਿਹਦੇ ਨਾਲ ਸਮਾਜ ਦਾ ਹਰ ਵਰਗ ਪ੍ਰਭਾਵਿਤ ਹੋਊਗਾ। ਜਿਹੜਾ ਗਰੀਬ ਵਰਗ ਹੈ ਜਿਹਨੂੰ
ਅਵਤਾਰ ਸਿੰਘ ਬਮਲਾ ਜੀ, ਪ੍ਰਧਾਨ ਸਿਟੀ ਸਰਕਲ ਅੰਮ੍ਰਿਤਸਰ।
ਅਸੀਂ ਪੰਜਾਬ ਸਰਕਾਰ ਦੀ ਮੁਲਾਜ਼ਮ ਮਾਰੂ ਨੀਤੀ, ਪੈਨਸ਼ਨਰ ਮਾਰੂ ਨੀਤੀ ਦੇ ਖਿਲਾਫ ਇੱਥੇ ਅੱਜ ਮੁਜ਼ਾਹਰਾ ਕਰ ਰਹੇ ਹਾਂ, ਕਿਉਂ ਕਿ ਆਲੇ ਦੁਆਲੇ ਦੇਖੋ ਕਿ ਪੰਜਾਬ ਦੀ ਜਿਹੜੀ ਪ੍ਰਾਪਤੀ ਅਸੀਂ ਬਣਾਈ ਆ ਮਿਹਨਤ ਕਰਕੇ, ਜਿਹਨੇ ਮੁਲਾਜ਼ਮਾਂ ਨੇ ਬਣਾਈ ਆ, ਉਹ ਇਹ ਮਿੱਟੀ ਦੇ ਭਾਅ ਵੇਚ ਰਹੇ ਨੇ ਅਤੇ ਆਪਣੇ ਚਹੇਤਿਆਂ ਨੂੰ ਇਹ ਵੇਚ ਰਹੇ ਨੇ। ਬਾਕੀ ਸਰਕਾਰ ਜਿਹੜੀ ਹੈ ਪੈਨਸ਼ਨਰਾਂ ਦੇ ਨਾਲ ਬੜਾ ਧੱਕਾ ਕਰ ਰਹੀ ਹੈ ਤੇ ਰੈਗੂਲਰ ਕਰਮਚਾਰੀਆਂ ਦੇ ਨਾਲ ਬਹੁਤ ਧੱਕਾ ਕਰ ਰਹੀ ਹੈ। ਅੱਜ ਦੀਆਂ ਦੇਖੋ ਮਾੜੀਆਂ ਮਾੜੀਆਂ ਜਿਹੜੀਆਂ ਸਟੇਟਾਂ ਨੇ, ਜਿਨ੍ਹਾਂ ਦਾ ਕਿਸੇ ਖਾਤੇ 'ਚ ਨਾਂ ਨਹੀਂ ਚੱਲਦਾ, ਉਹ ਅੱਜ 16% ਡੀਏ ਦੇ ਕੇ ਤੇ ਉਹਨਾਂ ਨੂੰ ਸੰਤੁਸ਼ਟ ਕੀਤਾ ਗਿਆ। ਪਰ ਪੰਜਾਬ ਦੀ ਇਹ ਨਾਦਰਸ਼ਾਹੀ ਸਰਕਾਰ ਜਿਹੜੀ ਹੈ, ਇਹ ਮੁਲਾਜ਼ਮ ਪੈਨਸ਼ਨਰ ਵਿਰੋਧੀ ਸਰਕਾਰ ਜਿਹੜੀ ਹੈ, ਇਹ ਇਹਨਾਂ ਦੇ ਨਾਲ ਪਤਾ ਨਹੀਂ ਕਿਸ ਹਿਸਾਬ ਦਾ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਅੱਜ ਤੱਕ 16% ਡੀਏ ਨਹੀਂ ਇਹਨਾਂ ਨੇ ਦਿੱਤਾ। ਜਿਹੜੇ ਰਿਟਾਇਰ ਕਰਮਚਾਰੀ 16 ਤੋਂ ਪਹਿਲਾਂ ਹੋਏ ਸੀ, ਉਹਨਾਂ ਨੂੰ 2.9 ਦਾ ਫੈਕਟਰ ਨਹੀਂ ਦਿੱਤਾ ਗਿਆ। 16 ਤੋਂ ਪਹਿਲਾਂ ਜਿਹੜਾ ਆਪਣਾ ਸਾਡਾ ਡੀਏ ਸੀ 113 ਦੀ ਵੀ 125 ਹੋਣਾ ਚਾਹੀਦਾ ਸੀ, ਉਹ ਵੀ ਇਹਨਾਂ ਨੇ ਸਾਡਾ ਅਪ ਟੂ ਡੇਟ ਤੱਕ ਨਹੀਂ।
ਪ੍ਰਧਾਨ ਜੀ, ਕੀ ਨਾਮ ਅੱਗੀ ਜਾਣੇ ਤੇ ਕਾਫੀ ਆਪਣੀ ਵੱਡੀ ਗਿਣਤੀ ਪਹੁੰਚੇ ਜਥੇਬੰਦੀ ਨਾਲ।
ਸਕੱਤਰ ਸਿੰਘ ਮਾਲ। ਹਾਂਜੀ,
ਜਥੇਬੰਦੀ ਨਾਲ ਵੱਡੀ ਗਿਣਤੀ ਲੁਧਿਆਣੇ ਪਹੁੰਚੇ ਹੋ,
ਜਥੇਬੰਦੀ, ਹਾਂਜੀ, ਸਾਡੀ EMPLOYEE federation ਪਹਿਲਵਾਨ ਗਰੁੱਪ ਉਹਦੇ ਵੱਲੋਂ।
ਕੀ ਕੀ ਕਾਰਨ ਕੀ ਨੇ ਸਰਕਾਰਾਂ ਦੇ ਖਿਲਾਫ ਧਰਨਾ ਲਗਾਉਣਾ ਹੈ?
ਸਰਕਾਰ ਵੇਖੋ ਜੀ, ਇਹ ਤੇ ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਜੇ ਕਿ ਇਹ ਸਰਕਾਰ ਜਿਹੜੀ ਆ ਲਗਾਤਾਰ ਜਦੋਂ ਦੀ ਹੋਂਦ ਦੇ ਵਿੱਚ ਆਈ ਆ ਤੇ ਧੱਕਾ ਤੇ ਸਾਰਿਆਂ ਨੇ ਹੋ ਰਿਹਾ, ਪਰ ਮੁਲਾਜ਼ਮ ਵਰਗ ਦੇ ਨਾਲ ਤੇ ਬਹੁਤ ਜ਼ਿਆਦਾ ਧੱਕਾ ਕੀਤਾ ਇਹਨਾਂ ਨੇ, ਕਿਉਂਕਿ ਪਤਾ ਨਹੀਂ ਇਹਨਾਂ ਦੀ ਇਹ ਸਮਝ ਤੋਂ ਬਾਹਰ ਆ ਵੀ ਜੇ ਇੰਨਾ ਬਹੁਮਤ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ ਤੇ ਉਹਦੇ ਵਿੱਚ ਮੁਲਾਜ਼ਮਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਵਾ।
ਜੀ,
ਮੁਲਾਜ਼ਮਾਂ ਨੇ ਬੜੇ ਉਤਸ਼ਾਹ ਦੇ ਨਾਲ ਵੋਟਾਂ ਪਾਈਆਂ ਸੀ। ਜਿਹੜੇ ਸਾਡੇ ਕੱਚੇ ਮੁਲਾਜ਼ਮ ਆ ਉਹਨਾਂ ਨੂੰ ਆਸ ਸੀ ਵੀ ਸਾਨੂੰ ਇਹ ਰੈਗੂਲਰ ਕਰਨਗੇ। ਬਾਕੀ ਜਿਹੜੇ ਮੁਲਾਜ਼ਮਾਂ ਦੇ ਰਹਿੰਦੇ ਬਕਾਏ ਆ ਉਹਨਾਂ ਦੀ ਆਸ ਸੀ ਵੀ ਸਾਨੂੰ ਇਹ ਦੇਣਗੇ, ਜਿਸ ਤਰ੍ਹਾਂ ਡੀਏ ਦੀਆਂ ਕਿਸ਼ਤਾਂ ਦਾ ਬਕਾਇਆ, ਉਹ ਕੁਝ ਵਰਗ ਦੇ ਲੋਕ ਆ ਜਿਨ੍ਹਾਂ ਨੂੰ 58% ਮਿਲਣ ਡਿਆ, ਕਿਸੇ ਨੂੰ 45 ਮਿਲਣ ਡਿਆ।
ਜੀ,
ਇਹ ਜਿਹੜਾ ਵਾ ਪਾੜਾ ਜਿਹੜਾ ਵਾ ਇਹ ਸਹੀ ਨਹੀਂ ਗਾ। ਉਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਫਿਰ ਇਹਨਾਂ ਨੇ ਹੋਰ 1 ਸਾਲ ਤੱਕ, 1.5 ਸਾਲ ਤੱਕ ਲੋਕਾਂ ਵਿੱਚ ਜਾਣਾ ਔਰ ਇਹਨਾਂ ਲੋਕਾਂ ਨੇ ਫਿਰ ਇਹਨਾਂ ਨੂੰ ਵੋਟਾਂ ਪਾਉਣੀਆਂ, ਤੇ ਜੇ ਆਪਣੀਆਂ ਨੀਤੀਆਂ ਨੂੰ ਸੁਧਾਰਨ ਔਰ ਮੁਲਾਜ਼ਮਾਂ ਦੇ ਜਿਹੜੇ ਮਸਲੇ ਆ ਉਹ ਪਹਿਲ ਦੇ ਆਧਾਰ 'ਤੇ ਹੱਲ ਕਰਨ, ਇਹ ਸਾਡੀ ਅਪੀਲ ਆ ਸਰਕਾਰ ਨੂੰ।
ਜੀ।
ਤੇ ਮੁਲਾਜ਼ਮ ਜਿਹੜਾ ਹੁੰਦਾ ਵਾ ਉਹ ਸਰਕਾਰ ਦਾ ਬਹੁਤ ਅਨਿੱਖੜਵਾਂ ਅੰਗ ਹੁੰਦਾ।
ਸਰਕਾਰਾਂ ਨੇ ਪਹਿਲੇ ਮੀਟਿੰਗਾਂ ਹੋਈਆਂ ਕੋਈ ਜਥੇਬੰਦੀ ਦੀਆਂ?
ਬਹੁਤ ਜ਼ਿਆਦੀਆਂ, ਇਹ ਪਹਿਲੀ ਸਰਕਾਰ ਆ ਕਿ ਜਿਹਦੇ ਨਾਲ ਮੀਟਿੰਗਾਂ ਬਹੁਤ ਜ਼ਿਆਦੀਆਂ ਹੋਈਆਂ ਪਰ ਉਹਦਾ ਰਿਜ਼ਲਟ ਕੋਈ ਨਹੀਂ ਨਿਕਲਿਆ।
ਕੀ ਫੈਸਲੇ ਦਿੱਤੇ ਗਏ ਮੀਟਿੰਗਾਂ ਵਿੱਚ? ਕੀ ਫਿਰ ਸਰਕਾਰ ਨੂੰ ਕੀ ਬੇਨਤੀ ਕਰੋਗੇ?
ਸਰਕਾਰ ਨੂੰ ਸਾਡੀ ਇਹੋ ਬੇਨਤੀ ਆ ਵੀ ਜੋ ਮੁਲਾਜ਼ਮਾਂ ਦੇ ਮਸਲੇ ਆ ਸਰਕਾਰ ਮੰਨਦੀ ਆ। ਹਰ ਵਾਰੀ ਜਦੋਂ ਮੀਟਿੰਗ ਹੁੰਦੀ ਆ ਕਹਿੰਦੇ ਵੀ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਆ, ਇਹ ਹੱਲ ਹੋਣੀਆਂ ਚਾਹੀਦੀਆਂ, ਪਰ ਫਿਰ ਪਤਾ ਨਹੀਂ ਕੀ ਗੱਲ ਹੁੰਦੀ ਆ, ਫਿਰ ਬੈਕ ਗੇਅਰ ਲੱਗ ਜਾਂਦਾ ਇਹਨਾਂ ਦਾ, ਕੀ ਇਹਨਾਂ ਦੀ ਮਜਬੂਰੀ ਆ। ਤੋ ਇਹ ਕਰਕੇ ਪਤਾ ਸਰਕਾਰ ਨੂੰ ਵੀ ਆ ਕਿ ਮੁਲਾਜ਼ਮ ਜੇ ਕੋਈ ਅੱਜ ਸੜਕਾਂ ਦੇ ਉੱਤੇ ਆ ਤੇ ਮੁਲਾਜ਼ਮ ਸਹੀ ਆਪਣੀ।